ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਜਿਹੜੀ ਸਾਡੀ ਕੌਮ ਦੇ ਵਿੱਚ ਇੱਕ ਹੁੱਲੜਬਾਜ਼ੀ ਹੈ, ਜਾਂ ਜਿਹੜੇ ਖਰੜ ਦਿਮਾਗ, ਜਿਨ੍ਹਾਂ ਨੂੰ ਇੱਲ ਕੁੱਕੜ ਦਾ ਪਤਾ ਹੀ ਕੋਈ ਨਹੀਂ, ਉਹ ਕੀ ਰੌਲਾ ਪਾਉਂਦੇ, ਕਹਿੰਦੇ ਪੰਜਾਬ ਈਸਾਈ ਬਣ ਗਿਆ। ਇਹ ਕਹਿੰਦੇ ਆ ਨਾ। ਕੱਲ੍ਹ ਮੈਨੂੰ ਇੱਕ ਸੱਜਣ ਨੇ ਫੋਨ ਕੀਤਾ, ਕਹਿੰਦਾ, "ਗਿਆਨੀ ਜੀ, ਇੱਕ ਗੱਲ ਚੇਤੇ ਰੱਖਿਓ।" ਮੈਂ ਕਿਹਾ, "ਦੱਸੋ।" ਕਹਿੰਦਾ, ਈਸਾਈ ਪਾਸਟਰ ਕੁਛ ਵੀ ਕਰੀ ਜਾਣ, ਪਰ ਕਹਿੰਦਾ ਈਸਾਈ ਜਿਹੜੇ ਅਸਲ ਬੰਦੇ ਨੇ ਨਾ, ਕਹਿੰਦੇ ਉਹ ਕਿਸੇ ਨੂੰ ਲਾਲਚ ਨਹੀਂ ਦਿੰਦੇ। ਆਹ ਜਿਹੜੇ ਨਰੂਲੇ ਵਰਗੇ ਨੇ, ਇੱਕ ਆਹ ਇੱਥੇ ਤਾਮਕੋਟ ਬੈਠਾ ਜੇਲ੍ਹ 'ਚ, ਇਹ ਸਾਰੇ ਬਿਜ਼ਨਸਮੈਨ ਸੀ, ਇਹ ਲੁੱਟਣ ਵਾਲੇ ਸੀ। ਜਿਹੜੇ ਅਸਲ ਈਸਾਈ ਪਾਦਰੀ ਨੇ ਜਾਂ ਪੋਪ ਹੈ ਉਹਨਾਂ ਦਾ, ਉਹ ਇਹ ਲਾਲਚ ਕਿਸੇ ਨੂੰ ਨਹੀਂ ਦਿੰਦੇ। ਉਹਨੇ ਸਪਸ਼ਟ ਕਰ ਦਿੱਤਾ। ਅੱਛਾ, ਹੁਣ ਮੈਂ ਇਹਨਾਂ ਦੀ ਕਰਤੂਤ ਦੱਸਣੀ ਹੈ। ਸਭ ਤੋਂ ਵੱਧ ਚੀਕਾਂ ਕਿੱਥੇ ਮਾਰਦੇ ਨੇ ਇਹ? ਮਾਝੇ ਵਿੱਚ। ਉਹ ਜਿਹੜਾ ਘਚੋਡੂਆ ਘਚੋਡੂਆ ਕਰਦਾ ਹੁੰਦਾ ਨਾ, ਜਸਵੰਤ ਸਿੰਘ, ਗਿਆਨੀ ਜਸਵੰਤ ਸਿੰਘ ਹੈ ਨਾ, ਮੰਜੀ ਸਾਹਿਬ ਤੋਂ, ਜਿਹੜਾ ਕਹਿੰਦਾ, ਮੈਂ ਭਿੰਡਰਾਂ ਵਾਲੇ ਕੋਲੇ ਗਿਆ ਸੀ ਤੇ ਮੇਰਾ ਵੀਜ਼ਾ ਆ ਗਿਆ, ਤੇ ਮੈਂ ਘਰੇ ਜਾ ਕੇ ਬੈਠਾ ਹੀ ਸੀ, ਉਹਦੀ ਫੋਨ ਆ ਗਿਆ, ਗਿਆਨੀ ਜੀ ਪਾਸਪੋਰਟ ਭੇਜੋ, ਤੇ ਮੈਨੂੰ ਵੀਜ਼ਾ ਮਿਲ ਗਿਆ ਅਮਰੀਕਾ ਦਾ। ਜਿਹੜਾ ਕਹਿੰਦਾ ਹੁੰਦਾ, ਉਹ ਬੀਬੀ ਨੂੰ ਉਠਾਓ ਮੂਹਰੋਂ, ਮੇਰੇ ਸੂਲ ਹੁੰਦਾ ਹੈ, ਮੈਂ ਬੇਅਦਬੀ ਨਹੀਂ ਕਰ ਸਕਦਾ। ਉਹ ਬੀਬੀ ਬੇਅਦਬੀ ਕਰਦੀ ਹੈ ਕੁਰਸੀ ਤੇ ਬੈਠੀ। ਇਹ ਚੀਕਾਂ ਮਾਰਦੇ ਆ ਸਭ ਤੋਂ ਵੱਧ। ਈਸਾਈਆਂ ਨਾਲ ਪੰਗਾ ਵੀ ਇਹਨੇ ਲਿਆ ਸੀ। ਅੱਛਾ, ਇਹ ਕਿੱਥੇ ਰਹਿੰਦੇ ਨੇ? ਮਾਝੇ ਵਿੱਚ, ਅੰਮ੍ਰਿਤਸਰ ਦੀ ਧਰਤੀ ਤੇ। ਤੇ ਅੰਮ੍ਰਿਤਸਰ ਜਿਹੜਾ ਮੇਨ ਸ਼ਹਿਰ ਆ ਨਾ, ਬਾਬਾ ਦੀਪ ਸਿੰਘ ਦਾ ਗੁਰਦੁਆਰਾ, ਸੁਣਿਆ ਤੁਸੀਂ? ਤੇ ਉੱਥੇ 600 ਪਾਉਂਡ ਦਾ ਕੇਕ ਕੱਟਿਆ ਸੀ। ਮੈਨੂੰ ਕੱਲ੍ਹ ਭੁਲੇਖਾ ਸੀ ਸ਼ਾਇਦ ਵੀ 500 ਪਾਉਂਡ ਦਾ, ਨਹੀਂ, ਉਹ 600 ਪਾਉਂਡ ਦਾ ਸੀ ਜਿਹੜਾ ਉੱਥੇ ਕੇਕ ਕੱਟਿਆ। ਤੇ ਜਿਹਨੇ ਕੇਕ ਬਣਾਇਆ, ਉਹਨੇ 4 ਦਿਨ ਲਾਤੇ ਸੀ। ਪਹਿਲੀ ਗੱਲ ਤਾਂ ਇਹਨੂੰ ਸ਼ਰਮ ਆਉਣੀ ਚਾਹੀਦੀ ਵੀ ਬੇਹੀ ਚੀਜ਼, ਤੁਸੀਂ 4 ਦਿਨ ਦੀਆਂ ਰੋਟੀਆਂ ਬਣਾਈਆਂ ਖਾ ਲਓਗੇ? ਤੇ ਉਹਦਾ ਭੋਗ ਵੀ ਲਵਾਇਆ ਇਹਨਾਂ ਨੇ। ਆਹ ਟਕਸਾਲੀ ਜਿਹੜੇ ਧੂਤੇ ਨੇ ਨਾ, ਕਹਿੰਦੇ ਤਾਜ਼ੀ ਗੋਭੀ ਹੋਵੇ ਤੇ ਤਾਜ਼ਾ ਘਿਓ ਹੋਵੇ, ਤਾਜ਼ੀ ਮੱਖਣੀ ਹੋਵੇ ਤੇ ਤਾਜ਼ਾ ਦੁੱਧ ਚੋਇਆ ਹੋਵੇ, ਅਸੀਂ ਉਹਦਾ ਭੋਗ ਲਗਾਉਂਦੇ ਆਂ। ਆਹ ਜਿਹੜੇ ਨਾਨਕਸਰ ਨੇ ਬੇਸ਼ਰਮ, ਜਿਹੜੇ ਕਹਿੰਦੇ ਪ੍ਰਸਾਦ ਘਟ ਗਿਆ, ਇਹ ਸਾਰੇ ਪਖੰਡ ਕਰਦੇ ਆ। ਪਰ ਬਾਬਾ ਦੀਪ ਸਿੰਘ ਦੇ ਗੁਰਦੁਆਰੇ 4 ਦਿਨ ਕਹਿੰਦੇ ਉਹ ਕੇਕ ਬਣਾਉਣ ਨੂੰ ਲੱਗ ਗਏ, ਪੰਜਵੇਂ ਦਿਨ ਕਿਰਪਾਨ ਫੇਰ ਕੇ ਹਲੇਲੂਇਆ ਕਹਿਤਾ ਉੱਥੇ। ਹਲੇਲੂਇਆ ਕਹਿੰਦੇ ਅਗਲੇ ਤਾਂ। ਤੇ ਜਾਂ ਅਗਲੇ ਕਹਿੰਦੇ ਆ, "ਹੈਪੀ ਬਰਥਡੇ ਟੂ you." ਉਹ ਤੁਸੀਂ ਮੰਨਦੇ ਨਹੀਂ ਕਹਿੰਦੇ। ਅਸੀਂ ਕਹਿੰਦੇ ਪੰਜਾਬੀ ਬੋਲਣੀ ਹੈ, ਸਾਡੀ ਪੰਜਾਬੀ ਭਾਸ਼ਾ ਹੈਗੀ ਹੈ। ਤੇ ਸਭ ਤੋਂ ਵੱਡੀ ਬੇਵਕੂਫੀ ਕਿੱਥੇ ਕੀਤੀ? ਮਾਝੇ ਦੇ ਵਿੱਚ, ਅੰਮ੍ਰਿਤਸਰ ਦੀ ਧਰਤੀ ਤੇ। ਤੇ ਉੱਥੋਂ ਹੀ ਚੀਕਾਂ ਮਾਰਦੇ ਨੇ, ਹਾਏ ਪੰਜਾਬ ਈਸਾਈ ਬਣ ਗਿਆ, ਕੌਣ ਰੋਕੂਗਾ?
ਤੁਸੀਂ ਕੇਕ ਕੱਟੀ ਚੱਲੋ, ਪ੍ਰਸ਼ਾਦ ਦੀ ਥਾਂ ਤੇ ਕੌਲੀਆਂ 'ਚ ਕੇਕ ਵਰਤਾਈ ਚੱਲੋ। ਕਈਆਂ ਨੇ ਮੈਨੂੰ ਕਮੈਂਟ ਕੀਤੇ, ਤੁਸੀਂ ਨਫ਼ਰਤ ਫੈਲਾ ਰਹੇ ਹੋ। ਇਹ ਗੱਲ ਸੁਣਿਓ ਧਿਆਨ ਦੇ ਨਾਲ। ਕਿਸੇ ਈਸਾਈ ਭਰਾ ਨੇ ਜਨਮ ਦਿਨ ਮਨਾਉਣਾ ਹੋਵੇ, ਮੈਨੂੰ ਫੋਨ ਕਰ ਲਵੇ, ਉਹਦੇ ਘਰ ਮੈਂ ਜਾਊਂ ਤੇ ਉਹਦੇ ਘਰ ਜਾ ਕੇ ਮੈਂ ਕੇਕ ਕੱਟੂੰ, ਪਰ ਮੈਂ ਨਾਲ ਕਹੂੰਗਾ ਵੀ ਜਨਮ ਦਿਨ ਮੇਰਾ ਨਹੀਂ, ਇਹਨਾਂ ਨੇ ਮੈਨੂੰ ਸੱਦਿਆ, ਜਨਮ ਦਿਨ ਇਹਨਾਂ ਦਾ। ਜਦੋਂ ਮੈਂ ਜਨਮ ਦਿਨ ਮਨਾਊਂ, ਮੈਂ ਗੁਰਦੁਆਰਾ ਸਾਹਿਬ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕਰਾਊਂ। ਆਜੋ ਜਿਹਨੇ ਆਉਣਾ ਹੋਇਆ। ਅਸੀਂ ਨਫ਼ਰਤ ਨਹੀਂ ਫੈਲਾ ਰਹੇ, ਅਸੀਂ ਕਹਿ ਰਹੇ ਹਾਂ ਜਿਹੜਾ ਕਿਸੇ ਸਿਧਾਂਤ ਨੂੰ ਫੋਲੋ ਕਰਦਾ, ਉਹਦੇ ਤੇ ਉਹ ਬੰਦਾ ਅੜ ਕੇ ਰਵੇ। ਐ ਤਾਂ ਹੁਣ ਕੇਕ ਜੇ ਮੈਨੂੰ ਕਿਸੇ ਨੇ ਖਵਾਉਣਾ ਹੋਵੇ, ਖਵਾ ਦੇ। ਅਸੀਂ ਇਹ ਥੋੜ੍ਹੀ ਹੈ ਵੀ ਸਾਡਾ ਸਿਧਾਂਤ ਹੈ। ਵਿਕਦਾ ਸਭ ਕੁਝ ਬਾਜ਼ਾਰਾਂ ਦੇ ਵਿੱਚ, ਖਰੀਦ ਕੇ ਜੋ ਮਰਜ਼ੀ ਖਾ ਲਓ। ਗੱਲ ਸਿਧਾਂਤ ਦੀ ਹੈ ਵੀ ਜਦੋਂ ਸਿੱਖ ਨੇ ਜਨਮ ਦਿਨ ਮਨਾਉਣਾ ਹੈ, ਉਦੋਂ ਸਿੱਖ ਨੇ ਕੀ ਕਰਨਾ ਹੈ? ਸਵਾਲ ਇਹ ਆ। ਕਈ ਕਹਿੰਦੇ, ਗਿਆਨੀ ਜੀ ਢੱਡਰੀਆਂ ਵਾਲੇ ਤੁਸੀਂ ਕਹਿੰਦੇ ਹੋ, ਢੱਡਰੀਆਂ ਵਾਲਾ ਦੱਸੇ ਵੀ ਜਨਮ ਦਿਨ ਸਿੱਖਾਂ ਨੇ ਕਿੱਦਾਂ ਮਨਾਉਣਾ। ਤਿੰਨ ਸੰਸਕਾਰ ਹੀ ਹੈ ਨਾ, ਜਨਮ, ਮਰਨ ਤੇ ਆਨੰਦ ਕਾਰਜ। ਇਹ ਤਿੰਨ ਹੀ ਹੈ, ਕਿੱਦਾਂ ਇਹ ਕਰਨੇ ਆ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ? ਤੇ ਤਿੰਨਾਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲੱਗਦਾ। ਰੌਲਾ ਕੀ ਪਾਇਆ? ਬਸ ਪੰਜਾਬ ਥੋੜ੍ਹਾ ਜਿਹਾ ਰਹਿ ਗਿਆ, ਈਸਾਈ ਬਣ ਜਾਊਗਾ। ਅੱਛਾ, ਇਹ ਗੱਲ ਇੱਕ ਹੋਰ ਨੋਟ ਕਰਾ ਦੇਣੀ ਹੈ। ਆ ਜਿਹੜੇ ਵੱਡੇ ਪ੍ਰਚਾਰਕ ਨੇ, ਭਾਵੇਂ ਢੱਡਰੀਆਂ ਵਾਲਾ ਹੋਵੇ, ਭਾਵੇਂ ਜਿਹੜਾ ਵੀ ਹੋਵੇ, ਮੈਂ ਇਕੱਲੇ ਢੱਡਰੀਆਂ ਵਾਲੇ ਦੀ ਗੱਲ ਨਹੀਂ ਕਰਦਾ। ਇਹ ਕਿਹੜੇ ਮੁਲਕਾਂ ਵਿੱਚ ਜਾਂਦੇ ਨੇ ਡਾਲਰ ਕਮਾਉਣ ਵਾਸਤੇ? ਮੈਂ ਵੀ ਗਿਆ, ਮੈਂ ਕਿਹੜਾ ਮੁੱਕਰਦਾ। ਪਰ ਅਸੀਂ ਰੌਲਾ ਨਹੀਂ ਪਾਉਂਦੇ ਵੀ ਈਸਾਈ ਬਣ ਗਿਆ। ਅਸੀਂ ਕਹਿੰਦੇ ਹਾਂ ਪੈਸੇ ਕਮਾਉਣ ਜਾਣਾ, ਜਾਓ ਤੁਸੀਂ, ਪਰ ਹਰਾਮਖੋਰੀਆਂ ਨਾ ਕਰੋ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਈਸਾਈ ਕਿਉਂ ਬਣਦੇ, ਦੂਜੇ ਪਾਸੇ ਤੁਸੀਂ ਉਹਨਾਂ ਦੀਆਂ ਕੰਟਰੀਆਂ ਵਿੱਚ ਪੈਸੇ ਕਮਾਉਂਦੇ ਹੋ। ਆਹ ਜਿਹੜੀਆਂ 5-5 ਕਰੋੜ ਦੀਆਂ ਗੱਡੀਆਂ ਲਈਆਂ ਨੇ, ਇੰਡੀਆ ਦੇ ਪੈਸੇ ਲਈਆਂ ਨੇ ਇਹ? ਇਹ ਅਮਰੀਕਾ ਤੋਂ ਹੀ ਆਈਆਂ ਨੇ? ਕਿੱਥੋਂ ਆਈਆਂ ਨੇ? ਮੈਂ ਢੱਡਰੀਆਂ ਵਾਲੇ ਨੂੰ ਕਹਿੰਦਾ, ਕਈ ਵਾਰੀ ਭੇਡਾਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਵੀ ਸਾਡੇ ਬਾਬੇ ਨੂੰ ਕਹਿੰਦਾ, ਬਥੇਰੇ ਬਾਬੇ ਇੱਥੇ ਜਿਹੜੇ 2-2 ਕਰੋੜ ਦੀਆਂ ਗੱਡੀਆਂ ਅਮਰੀਕਾ ਦੇ ਪੈਸਿਆਂ ਨਾਲ, ਕੈਨੇਡਾ ਦੇ ਪੈਸੇ ਲੈਂਦੇ ਇੱਥੇ। ਇੱਕ ਪਾਸੇ ਕਹਿਣਗੇ ਈਸਾਈ ਬਣ ਗਿਆ ਪੰਜਾਬ, ਫਿਰ ਕਰੋ ਬੰਦ, ਆਪਣੇ ਪਾਸਪੋਰਟ ਫੜ ਕੇ ਪਾੜੋ, ਅੱਗ ਲਾਓ ਵੀ ਅਸੀਂ ਜਾਣਾ ਨਹੀਂ ਕਿਸੇ ਕੰਟਰੀ ਵਿੱਚ। ਅੱਛਾ, ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੇ ਵਿੱਚ ਇਹ ਸਾਡੇ ਖਿਲਾਫ ਇਦਾਂ ਪ੍ਰਚਾਰ ਕਰਦੇ ਆ, ਦਾਣਾ ਪਾਣੀ ਵਾਲੇ ਬੰਦ ਕਰਨ ਲੱਗੇ ਮਿੰਟ ਲਾਉਣਗੇ। ਫਿਰ ਪੜ੍ਹੀ ਜਾਏ ਸ਼ਬਦ, ਜਹਾਂ ਖਾਣੇ ਤਹਾਂ ਦਾਣੇ, ਨਾਨਕਾ ਸੱਚ ਹੇ, ਫਿਰ ਪੜ੍ਹੀ ਜਾਏ।
ਫਿਰ ਇਦਾਂ ਹੀ ਕਰਨਾ ਤੁਸੀਂ। ਫਿਰ ਕਹਿ ਦਿਓ ਅਰਦਾਸ ਨਹੀਂ ਸੁਣੀ ਸਾਡੀ। ਫਿਰ ਕਹਿਣਾ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਇਹਦੇ ਅਰਥ ਗਲਤ ਕਰ ਲਿਓ। ਫਿਰ ਆਹੀ ਕਹਿਣਾ ਸੀ। ਬੇਸ਼ਰਮ ਅਸੀਂ, ਆਪਣੇ ਸਿਧਾਂਤ ਨੂੰ ਫੋਲੋ ਕਰਦੇ ਨਹੀਂ, ਦੋਸ਼ ਦੂਜਿਆਂ ਨੂੰ ਦੇ ਰਹੇ ਨੇ। ਜੇ ਉਹ ਲਾਲਚ ਦਿੰਦੇ ਨੇ, ਪਹਿਲੀ ਗੱਲ ਤਾਂ ਇਹ ਝੂਠ ਹੈ, ਕੋਈ ਲਾਲਚ ਨਹੀਂ ਦਿੰਦਾ ਕਿਸੇ ਨੂੰ। ਲੈ ਮੈਂ ਸਭ ਤੋਂ ਵੱਧ ਬੋਲਦਾ, ਕਿਸੇ ਵਿੱਚ ਹਿੰਮਤ ਹੈਗੀ ਹੈ ਮੈਂ 100 ਬੰਦਾ ਇਕੱਠਾ ਕਰਕੇ ਵੇਚਦਾ ਵੀ ਆਹ ਸਾਈ ਬਣਾਉਣੇ ਆ, ਇੱਕ ਬੰਦੇ ਦੀ ਕੀਮਤ 10 ਕਰੋੜ ਹੈ, ਕੋਈ ਦੇਊਗਾ? ਦਵਾ ਦਿਓ ਕਿਸੇ ਨੂੰ। ਮੈਂ ਨਹੀਂ ਵਿਕਣਾ, ਮੈਂ ਤਾਂ ਕਹਿਣਾ ਸਿਰਫ। ਆਹ ਜਿਹੜੇ ਕਹਿੰਦੇ ਲਾਲਚ ਦਿੰਦੇ ਆ, ਕੋਈ ਲਾਲਚ ਨਹੀਂ ਦਿੰਦਾ ਕਿਸੇ ਨੂੰ, ਇਹ ਬਕਵਾਸ ਹੈ। ਇਹਨਾਂ ਦਿਮਾਗ ਵਿੱਚ ਪਤਾ ਕੀ ਹੈ ਵੀ ਸਾਨੂੰ ਡਾਕਟਰ ਦੇ ਜਾ ਕੇ ਦਵਾਈ ਨਾ ਲੈਣੀ ਪਵੇ, ਕੋਈ ਕੰਨ ਵਿੱਚ ਫੂਕ ਮਾਰ ਕੇ ਕਹਦੇ 9 ਬਰ 9 ਹੋ ਗਿਆ ਇਲਾਜ ਤੇਰਾ, ਬਸ ਵੀ ਇਦਾਂ ਸਾਡਾ ਇਲਾਜ ਹੋ ਜਾਏ। ਇਹ ਕਥਾ ਕਹਾਣੀ ਸੁਣਾਈਆਂ ਕੀ ਨੇ? ਆ ਦੁੱਖ ਭੰਜਣੀ ਬੇਰੀ ਹੈ, ਨਹਾ ਲਓ, ਕਾਲੇ ਕਾਂ ਚਿੱਟੇ ਹੋ ਗਏ, ਇਹੀ ਕਹਿਣਾ। ਆ ਮਾਤਾ ਕੌਲਾਂ ਦਾ ਸਰੋਵਰ ਆ, ਇੱਥੇ ਕੋਹੜੀ ਦਾ ਇਲਾਜ ਹੋ ਗਿਆ, ਇਹੀ ਆ। ਆ ਵੀਲ ਚੇਅਰ ਤੇ ਮੁੰਡਾ ਆਇਆ ਸੀ, ਇਹਦੀ ਲੱਤਾਂ ਠੀਕ ਹੋ ਗਈਆਂ, ਇਹ ਗੂੰਗਾ ਸੀ ਬੋਲਣ ਲੱਗ ਗਿਆ। ਇਹ ਕਿਹਨੇ ਸੁਣਾਇਆ? ਤੇ ਲੋਕ ਇਹ ਭਾਲਦੇ ਨੇ। ਜਦੋਂ ਨਹੀਂ ਹੁੰਦਾ ਫਿਰ ਅਗਲੇ ਕਹਿੰਦੇ ਚਲੋ ਪਾਦਰੀਆਂ ਕੋਲੇ। ਉਹ ਤਾਂ ਕਹਿੰਦੇ ਅਸੀਂ ਤਾਂ ਉਹਨੂੰ ਸਿੱਟਦੇ ਹਾਂ ਜਿਹੜਾ ਕਹਿੰਦਾ ਵੀ ਮੈਂ ਡਿੱਗੂੰਗਾ। ਮੇਰੇ ਨਾਲ ਬਥੇਰੀ ਬਹਿਸ ਹੁੰਦੀ ਹੈ, ਮੈਂ ਕਿਹਾ ਮੈਨੂੰ ਸਿੱਟੋ, ਕਹਿੰਦੇ ਜੇ ਤੂੰ ਡਿੱਗਣਾ ਹੀ ਨਹੀਂ। ਅਸੀਂ ਤਾਂ ਕਹਿੰਦੇ ਪਹਿਲਾਂ ਗੱਲ ਕਰਦੇ ਵੀ ਤੂੰ ਡਿੱਗੇਂਗਾ। ਜਿਹੜਾ ਕਹਿੰਦਾ ਡਿੱਗੂੰਗਾ, ਕਹਿੰਦੇ ਅਸੀਂ ਉਹਨੂੰ ਸਿੱਟਦੇ ਹਾਂ। ਲੈ ਫੜ ਲਓ ਪੂਛ ਉਹਨਾਂ ਦੀ, ਉਹ ਤਾਂ ਸਿੱਧਾ ਕਹੀ ਜਾਂਦੇ ਅਗਲੇ। ਉਹ ਤਾਂ ਕਹਿੰਦੇ ਇਹ ਤਾਂ ਆਪਣੀ ਬਾਈਬਲ ਦੀ ਗੱਲ ਕਰਦੇ ਆ, ਨਾ ਆਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।